ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ ਤੋਂ ਫੇਮਸ ਹੋਇਆ ਜਿਹੜਾ ਸੁਰੇਸ਼ ਸਿੰਘ ਖਾਲਸਾ, ਜਿਹੜਾ ਗੁਰੂ ਦਾ ਸਿੰਘ ਬਣਿਆ। ਚੰਗੀ ਗੱਲ ਹੈ, ਹਰ ਇੱਕ ਨੂੰ ਬਣਨਾ ਚਾਹੀਦਾ ਹੈ, ਬਾਣੀ ਦੇ ਲੜ ਲੱਗਣਾ ਚਾਹੀਦਾ ਹੈ, ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ। ਕੁਛ ਨਹੀਂ ਰੱਖਿਆ ਨਸ਼ਾ ਪੱਤਿਆਂ ਦੇ ਵਿੱਚ, ਖਹਿੜਾ ਛੱਡਣਾ ਚਾਹੀਦਾ ਨਸ਼ਿਆਂ ਤੋਂ, ਗੁਰੂ ਦਾ ਬਣਨਾ ਚਾਹੀਦਾ, ਬਾਣੀ ਨੂੰ ਹਰ ਰੋਜ਼ ਪੜ੍ਹਨਾ ਚਾਹੀਦਾ, ਬਾਣੀ ਬਹੁਤ ਕੁਝ ਸਿਖਾਉਂਦੀ ਹੈ। ਪਰ ਦੂਜੇ ਹੀ ਪਾਸੇ ਦੇਖੀਏ, ਜਿਹੜੇ ਇਹੋ ਜਿਹੇ ਪੋਡਕਾਸਟ ਬੈਠੇ ਨੇ, ਜਿਨ੍ਹਾਂ ਨੂੰ ਸਿਰਫ ਵਿਊ ਤੱਕ ਮਤਲਬ ਹੈ, ਜਿਨ੍ਹਾਂ ਨੂੰ ਸਿਰਫ ਪੈਸੇ ਤੱਕ ਮਤਲਬ ਹੈ, ਇਹ ਜਿਹੇ ਲੋਕ, ਇਹ ਜਿਹੇ ਦੋਗਲੇ ਨੀਤੀ ਵਾਲੇ ਲੋਕ ਆ ਜਿਹੜੇ ਵਿੱਚ ਬੈਠੇ ਨੇ। ਹੁਣ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਪੋਡਕਾਸਟ ਵਾਲੇ ਨੇ ਸੁਰੇਸ਼ ਸਿੰਘ ਨੂੰ ਫੋਨ ਲਾਇਆ ਕਿ ਤੁਹਾਡੇ ਨਾਲ ਪੋਡਕਾਸਟ ਕਰਨਾ ਜੀ, ਤੁਸੀਂ ਕਿਹੜੇ ਪਿੰਡ ਦੇ ਹੋ, ਇੱਧਰਲੇ ਇਲਾਕੇ 'ਚੋਂ, ਇੱਧਰਲੇ ਇਲਾਕੇ 'ਚੋਂ। ਉਹਨੇ ਦੱਸਿਆ ਤਾਂ ਉਹਨੇ ਆਪਦੀ ਮੰਗ ਵੀ ਰੱਖਤੀ ਕਿ ਭਾਈ ਜੇ ਤੁਸੀਂ ਪੋਡਕਾਸਟ ਮੇਰੇ ਨਾਲ ਕਰਨਾ ਤਾਂ 10,000 ਰੁਪਏ ਲੱਗੂਗਾ। ਅਤੇ ਉਹ ਆਪਦੇ ਭਾਣੇ ਸਿਆਣਾ ਬਣਦਾ ਬੰਦਾ ਪੋਡਕਾਸਟ ਵਾਲਾ ਅੱਗੇ, ਉਹ ਕਹਿੰਦਾ ਭਾਈ ਆਪਾਂ ਤਾਂ ਬਾਬੇ ਨਾਨਕ ਦਾ ਨਾਮ ਹੀ ਲੈਣਾ, ਆਪਾਂ ਤਾਂ ਬਾਣੀ ਦੀਆਂ ਗੱਲਾਂ ਹੀ ਕਰਨੀਆਂ ਨੇ, ਆਪਾਂ ਤਾਂ ਆਹ ਗੱਲਾਂ ਕਰਨੀਆਂ ਨੇ, ਕਿ ਉਹਦੇ ਲਈ 10,000 ਰੁਪਏ ਲਓਗੇ ਤੁਸੀਂ? ਦੱਸ ਕਿ ਤੁਸੀਂ ਜਿਹੜਾ ਉਹਦਾ ਸੁਰੇਸ਼ ਸਿੰਘ ਦਾ ਪੋਡਕਾਸਟ ਤੁਸੀਂ ਕਰਕੇ ਆਉਂਗੇ, ਜਿਹੜੀ ਤੁਹਾਨੂੰ ਇਨਕਮ ਹੋਊਗੀ, ਤੁਸੀਂ ਉਹ ਦਾਨ ਦੇ ਵਿੱਚ ਦੇ ਦਿਓਗੇ ਕਿਸੇ ਨੂੰ, ਕਿ ਗਰੀਬ ਬੱਚਿਆਂ ਨੂੰ ਦੇ ਕੇ ਆਉਂਗੇ ਕਿਸੇ ਨੂੰ, ਜਾਂ ਕਿਸੇ ਦਾ ਸਕੂਲ ਦਾ ਖਰਚਾ, ਜਾਂ ਕਿਸੇ ਦਾ ਕਿਸੇ ਨੇ ਇਲਾਜ ਕਰਾਉਣਾ, ਕਿ ਜਿਹੜੇ ਤੁਹਾਨੂੰ ਵਿਊ ਆਉਣਗੇ, ਜਿਹੜਾ ਤੁਹਾਨੂੰ ਉਸ ਪੋਡਕਾਸਟ ਤੋਂ ਪੈਸੇ ਬਣਨਗੇ, ਕਿ ਉਹ ਤੁਸੀਂ ਕਿਤੇ ਪਾਸੇ ਦਾਨ ਦੇ ਕੇ ਆਉਂਗੇ? ਤੁਸੀਂ ਆਹ ਗੱਲ ਕਹੀ ਹੈ ਵਿੱਚ, ਉਹਨੂੰ ਬਦਨਾਮ ਕਰਤਾ ਕਿ ਹਾਂਜੀ ਭਾਈ ਆਪਾਂ ਤਾਂ ਬਾਬੇ ਨਾਨਕ ਦਾ ਨਾਮ ਹੀ ਲੈਣਾ, ਆਪਾਂ ਤਾਂ ਬਾਣੀ ਦੀਆਂ ਗੱਲਾਂ ਕਰਨੀਆਂ ਨੇ, ਲੋਕਾਂ ਨੂੰ ਨਸੀਹਤ ਦੇਣੀ ਆ, ਕਿ ਉਹਦੇ ਲਈ ਵੀ ਤੁਸੀਂ 10,000 ਗੱਲ ਕਰੋਗੇ। ਉੱਤੋਂ ਫਿਰ ਕਹਿ ਰਿਹਾ 10,000 ਦੀ ਵੀ ਗੱਲ ਕੋਈ ਨਹੀਂ, ਮੈਂ 20,000 ਵੀ ਦੇ ਦੂੰ। ਕੀ ਜੇ ਬਾਬੇ ਨਾਨਕ ਦੀਆਂ ਗੱਲਾਂ ਕਰਨੀਆਂ ਨੇ, ਬਾਣੀ ਦੀਆਂ ਗੱਲਾਂ ਕਰਨੀਆਂ ਨੇ, ਹੋਰ ਬਹੁਤ ਪ੍ਰਚਾਰਕ ਬੈਠੇ ਨੇ। ਕਿ ਸੁਰੇਸ਼ ਸਿੰਘ ਹਜੇ ਚੱਲ ਆਪਾਂ ਕਹਿ ਦਈਏ ਗੁਰੂ ਦੇ ਲੜ ਲੱਗਿਆ, ਚੰਗੀ ਗੱਲ ਆ, ਨਵਾਂ ਹਜੇ ਇੰਨਾ ਗਿਆਨ ਨਹੀਂ ਹੋਣਾ, ਅਤੇ ਬਹੁਤ ਗਿਆਨਵਾਨ ਪ੍ਰਚਾਰਕ ਸਿੱਖਾਂ ਦੇ ਵਿੱਚ ਹਜੇ ਬਹੁਤ ਪ੍ਰਚਾਰਕ ਇੱਦਾਂ ਦੇ ਬੈਠੇ ਨੇ ਜਿਨ੍ਹਾਂ ਨੂੰ ਬਹੁਤ ਸਾਰਾ ਗਿਆਨ ਆ, ਉਹਨਾਂ ਦੇ ਨਾਲ ਫਿਰ ਪੋਡਕਾਸਟ ਕਿਉਂ ਨਹੀਂ ਕਰਦੇ? ਗੱਲ ਸਾਰੀ ਹੈਗੀ ਆ ਵਿਊ ਦੀ, ਕਿ ਸਾਡੇ ਵਿਊ ਵਧਣਗੇ, ਸਾਡੇ ਫੋਲੋਅਰ ਵਧਣਗੇ, ਗੱਲ ਉਸ ਦੀ ਆ। ਅਤੇ ਜਿਹੜੀ ਉਹਦੀ ਆਡੀਓ ਚਲਾਤੀ ਜਾਣ ਬੁੱਝ ਕੇ ਕਿ ਅਸੀਂ 10 ਦੀ ਥਾਂ 'ਤੇ 20 ਵੀ ਦੇ ਦਾਂਗੇ, ਬਾਬੇ ਨਾਨਕ ਦੇ ਨਾਂ 'ਤੇ ਪੈਸੇ ਮੰਗੀ ਜਾਂਦਾ, ਇਹ ਤਾਂ ਅਗਲੇ ਨੇ ਘਰ ਚਲਾਉਣਾ, ਅਤੇ ਤੁਸੀਂ ਆਪਦਾ ਘਰ ਚਲਾਉਣ ਲਈ ਕੀ ਕੁਝ ਕਰੀ ਜਾਂਦੇ ਹੋ? ਉਹਦੀ ਆਡੀਓ ਵੀ ਚਲਾਤੀ, ਫਿਰ ਕਹਤਾ ਸੰਗਤੋਂ ਦੇਖੋ ਭਾਈ ਤੁਸੀਂ ਜਵਾਬ ਦਿਓ, ਕਿ ਸੰਗਤਾਂ ਜਵਾਬ ਦੇਣਗੀਆਂ, ਅਸੀਂ ਤਾਂ ਆਪਦਾ ਪੱਖ ਰੱਖਤਾ। ਕਾਹਦਾ ਪੱਖ ਰੱਖਤਾ ਭਾਈ ਤੁਸੀਂ? ਇਹੋ ਜਿਹੇ ਪੋਡਕਾਸਟਾਂ ਦਾ ਬਾਈਕਾਟ ਕਰੋ। ਪਹਿਲਾਂ ਵੀ ਬਹੁਤ ਬੰਦਿਆਂ ਨੇ ਸੁਰੇਸ਼ ਸਿੰਘ ਦੇ ਨਾਲ ਪੋਡਕਾਸਟ ਕੀਤਾ, ਪਹਿਲਾਂ ਵੀ ਬਹੁਤ ਲੋਕਾਂ ਨੇ, ਜੇ ਨਾਮ ਲੈ ਤੇ ਫਿਰ ਚੀਕ ਵੱਜੂ ਉਹਨਾਂ ਦੀ। ਬਹੁਤ ਬੰਦਿਆਂ ਨੇ ਪੋਡਕਾਸਟ ਕੀਤਾ ਅਤੇ ਜਿਨ੍ਹਾਂ ਨੇ ਪੈਸੇ ਵੀ ਕਮਾਏ ਨੇ। ਜੇ ਹੁਣ ਉਹ ਬੰਦਾ ਕੰਮ ਵੀ ਚਲੋ ਕਰਦਾ, ਮਿਹਨਤ ਅਗਲੇ ਦੀ, ਉਹ ਵੀ ਅਗਲੇ ਨੇ ਵੀ ਘਰ ਚਲਾਉਣਾ। ਤੁਸੀਂ ਪੋਡਕਾਸਟ ਕਰੋ, ਚੁੱਪ ਕਰਕੇ ਪੈਸੇ ਦੇ ਦਿਓ। ਉਹ ਤਾਂ ਹੁਣ ਪਤਾ ਕਿ ਤੁਹਾਡਾ ਦੀਨ ਇਮਾਨ ਮਰਿਆ ਵਿਆ। ਤੁਸੀਂ ਬੰਦੇ ਉਹੋ ਜਿਹੇ ਸਾਰੇ ਚੱਕਦੇ ਹੋ ਜਿਹੜੇ ਚੱਲੀ ਜਾਂਦੇ ਹੁੰਦੇ ਆ, ਜਿਨ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਹੈ ਨਾ। ਉਹ ਗੁਰੂ ਦਾ ਸਿੰਘ ਜਿਹੜੇ ਬਣ ਜਾਂਦੇ ਨੇ, ਚੰਗੀ ਗੱਲ ਆ ਜਿਹੜੇ ਬਣ ਜਾਂਦੇ ਨੇ, ਪਰ ਹਜੇ ਉਹਨਾਂ ਨੂੰ ਪ੍ਰੋਪਰ ਉਹ ਗਿਆਨ ਨਹੀਂ ਹੁੰਦਾ ਸਿੱਖੀ ਬਾਰੇ, ਹਜੇ ਸਾਰੀ ਜਾਣਕਾਰੀ ਉਹਨਾਂ ਕੋਲ ਨਹੀਂ ਹੁੰਦੀ। ਇੱਕ ਤਾਂ ਤੁਸੀਂ ਇੱਕ ਮਜ਼ਾਕ ਇਹ ਪੋਡਕਾਸਟ ਵਾਲੇ ਬਣਾਉਂਦੇ ਨੇ ਜਾਣ ਬੁੱਝ ਕੇ ਕਿ ਹਾਂ ਇਹਨਾਂ ਨੂੰ ਸਿੱਖਾਂ ਬਾਰੇ ਜਾਂ ਕੋਈ ਜਾਣਕਾਰੀ ਨਹੀਂ, ਗੁਰੂਆਂ ਬਾਰੇ ਕੋਈ ਜਾਣਕਾਰੀ ਨਹੀਂ। ਇਹੋ ਜਿਹੇ ਪੋਡਕਾਸਟਾਂ ਦਾ ਬੇਨਤੀ ਹੈ ਬਾਈਕਾਟ ਕਰਿਆ ਕਰੋ, ਜਿਹੜੇ ਚੱਜ ਦੇ ਬੰਦੇ ਦਾ ਜਾ ਕੇ ਇੰਟਰਵਿਊ ਨਹੀਂ ਲੈਂਦੇ। ਬਹੁਤ ਸਾਰੇ ਪ੍ਰਚਾਰਕ ਬੈਠੇ ਨੇ, ਜੇ ਉਹਨਾਂ ਕੋਲ ਜਾਓ ਤੁਸੀਂ, ਉਹਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਬਾਰੇ, ਸਿੱਖੀ ਬਾਰੇ, ਗੁਰੂਆਂ ਬਾਰੇ, ਉਹ ਸਾਰਾ ਗਿਆਨ ਉਹ ਤੁਹਾਨੂੰ ਦੇ ਦੇਣਗੇ। ਬਹੁਤ ਵੱਡੇ ਵੱਡੇ ਪ੍ਰਚਾਰਕ, ਬਹੁਤ ਗਿਆਨਵਾਨ ਇਹੋ ਜਿਹੇ ਬੰਦੇ ਸਿੱਖੀ ਦੇ ਵਿੱਚ ਬਹੁਤ ਮਤਲਬ ਬੈਠੇ ਨੇ, ਗੁਰੂ ਦੇ ਸਿੰਘ ਇੱਦਾਂ ਦੇ ਬਹੁਤ ਬੈਠੇ ਨੇ, ਉਹਨਾਂ ਦਾ ਕਿਉਂ ਨਹੀਂ ਜਾ ਕੇ ਲੈਂਦੇ ਤੁਸੀਂ? ਕਿਉਂ ਉਸ ਬੰਦੇ ਦਾ ਹੀ ਲੈਣਾ ਜਿਹਨੂੰ ਹਜੇ ਕੋਈ ਸਿੱਖੀ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਜਿਹਨੂੰ ਹਜੇ ਚੰਗੀ ਤਰ੍ਹਾਂ ਜਿਹੜੇ ਪਾਠ ਨੇ ਉਹ ਵੀ ਮੂੰਹ ਜ਼ਬਾਨੀ ਨਹੀਂ ਯਾਦ ਹੈਗੇ? ਵਿਊ ਦੇ ਚੱਕਰਾਂ ਤੋਂ ਪਿੱਛੇ ਹਟ ਜਾ ਕਰੋ, ਚੰਗਾ ਕੰਮ ਕਰਿਆ ਕਰੋ, ਚੰਗੇ ਕੰਟੈਂਟ ਲੈ ਕੇ ਆਇਆ ਕਰੋ।